ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਕੱਤਰੇਤ ਦਫ਼ਤਰ ਵਿਖੇ ਹਿਮਾਚਲ ਦੇ ਸਰਕਾਰੀ ਕਾਲਜ ਬੜਸਰ ਹਮੀਰਪੁਰ ਤੋਂ ਆਏ ਵਿਦਿਆਰਥੀਆਂ ਤੇ ਅਧਿਆਪਕਾਂ ਨਾਲ ਮੁਲਾਕਾਤ ਕੀਤੀ। ਉਹਨਾਂ ਕਿਹਾ ਕਿ ਇੱਥੇ ਆਉਣ ਤੋਂ ਪਹਿਲਾਂ ਕੁਝ ਲੋਕਾਂ ਨੇ ਪੰਜਾਬ ਦੀ ਸੁਰੱਖਿਆ ਬਾਰੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਪੰਜਾਬ ਵਿੱਚ ਆ ਕੇ ਉਹਨਾਂ ਨੂੰ ਬਹੁਤ ਚੰਗਾ ਲੱਗ ਰਿਹਾ ਹੈ। ਉਹਨਾਂ ਆਪਣੇ ਸੂਬੇ ਹਿਮਾਚਲ ਵਿੱਚ ਗੁਰੂ ਘਰ ਬਣਾਉਣ ਲਈ ਜ਼ਮੀਨ ਦੇਣ ਦੀ ਵੀ ਗੱਲ ਆਖੀ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਪੰਜਾਬ ਗੁਰੂਆਂ ਦੀ ਧਰਤੀ ਹੈ, ਇੱਥੇ ਉਹਨਾਂ ਵੱਲ ਕੋਈ ਵੀ ਉਂਗਲ ਨਹੀਂ ਚੁੱਕ ਸਕਦਾ।
ਹਮ ਕਤ, ਅਸੀਂ ਕਿਹੜੇ ਸ਼ੂਦਰ ਹਾਂ ਤੇ ਤੂੰ ਕਿਹੜਾ ਉੱਚਾ, ਸਾਡੇ ਆਏ ਗੱਲ ਵੱਖਰੀ। ਇੱਕ ਤੇ ਤੁਸੀਂ ਵੀ ਉੱਥੇ ਜਿਨ੍ਹਾਂ 'ਚ ਵਿਚਰਦੇ ਹੋ, ਉਹਨਾਂ ਨੂੰ ਇਹ ਸੰਦੇਸ਼ ਦੇਣਾ ਕਿ ਜਦੋਂ ਪੰਜਾਬ ਦੇ ਵੀ ਉੱਧਰ ਆਉਂਦੇ ਆ, ਪ੍ਰਸ਼ਾਸਨ ਗੱਲ ਕਰ ਸਕਦਾ ਕਾਨੂੰਨ ਦੇ ਦਾਇਰੇ 'ਚ। ਆਮ ਜਨਤਾ ਨੂੰ ਹੱਕ ਨਹੀਂ ਆ ਉਹ ਤੁਰੇ ਜਾਂਦੇ ਕਿਸੇ ਨੂੰ ਰੋਕੇ। ਤੁਹਾਡੇ ਇੱਕ ਬੰਦੇ ਨੇ ਬੜੀਆਂ ਫਿਰਕਾ ਪ੍ਰਸਤੀ ਗੱਲਾਂ ਕੀਤੀਆਂ, ਤੁਹਾਡੇ ਨਹੀਂ, ਮਤਲਬ ਹਿਮਾਚਲ ਦੇ। ਉਹਦਾ ਅਸਰ ਕਿਤੇ ਨਾ ਕਿਤੇ ਵਿਆਪਕ ਹੁੰਦਾ। ਉਹ ਬੰਦੇ ਪੋਲੀਟੀਸ਼ੀਅਨ ਆ। ਆਮ ਪਬਲਿਕ ਨੂੰ, ਉਹ ਭਾਵੇਂ ਪੰਜਾਬ ਦਾ ਵਾ ਜਾਂ ਹਿਮਾਚਲ ਦਾ ਵਾ, ਉਹਨਾਂ ਨੂੰ ਕੋਈ ਫਰਕ ਨਹੀਂ। ਆਪਾਂ ਭਰਾ ਵਾ, ਬ੍ਰਦਰਹੁੱਡ, ਕੋਈ ਕੋਈ ਮਸਲਾ ਹੀ ਨਹੀਂ। ਇਹ ਸਾਡੀਆਂ ਭੈਣਾਂ, ਇਹ ਸਾਡੀਆਂ ਬੱਚੀਆਂ। ਤੁਹਾਨੂੰ ਪੰਜਾਬ ਦੇ ਵਿੱਚ ਕੋਈ ਉਂਗਲ ਵੀ ਨਹੀਂ ਕਰੂਗਾ।
ਮੈਂ ਸਾਰੇ ਅ, ਅ, ਜ- ਜਿਹੜੇ ਮਾਨਨੀ ਜਥੇਦਾਰ ਹੈ, ਉਹਨਾਂ ਨਾਲ ਵੀ ਮਿਲਣ ਦਾ ਮੈਨੂੰ ਮੌਕਾ ਮਿਲਿਆ ਅਤੇ ਮੈਂ ਸਾਡੀਆਂ ਧੀਆਂ, ਸਾਡੇ ਬੱਚੇ ਵੀ ਨਾਲ ਹੈਗੇ ਹੈ। ਔਰ ਸਾਨੂੰ ਜਦੋਂ ਅਸੀਂ ਉੱਥੋਂ ਚੱਲੇ ਹਾਂ, ਸਾਨੂੰ ਇਹ ਡਰਾਇਆ ਗਿਆ ਕਿ ਪੰਜਾਬ 'ਚ ਹਾਲਤ ਬਹੁਤ ਖਰਾਬ ਹੈਗੇ ਹੈ, ਪਰ ਅਸੀਂ ਜਿੱਦ ਕੀਤੀ ਹੈ ਕਿ ਇਸੀ ਹਾਲਤ 'ਚ ਜਾਵਾਂਗੇ ਔਰ ਇੱਕ ਪਿਆਰ ਦਾ ਸੰਦੇਸ਼, ਭਾਈ ਭਾਈਚਾਰੇ ਦਾ ਸੰਦੇਸ਼ ਅਸੀਂ ਹਿਮਾਚਲ ਦੀ ਤਰਫ ਤੇ ਪੰਜਾਬ 'ਚ ਲੈ ਕੇ ਜਾਵਾਂਗੇ। ਔਰ ਅੱਜ ਇੱਥੇ ਆਉਣ ਦਾ ਸਾਡਾ ਇਹ ਮੌਕਾ ਹੈ ਕਿ ਅਭੀ ਅਸੀਂ ਵੀ ਹਿਮਾਚਲ ਪ੍ਰਦੇਸ਼ 'ਚ ਜਾ ਕੇ ਔਰ ਇੱਥੋਂ ਦੀ ਮੈਂ ਹਿਮਾਚਲ ਪ੍ਰਦੇਸ਼ ਦੇ ਜਿੰਨੇ ਪ- ਮੇਰੇ ਭਾਈ ਭੈਣ ਹੈਗੇ ਆ, ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਕੋਈ ਪੰਜਾਬ ਤੇ ਭਾਈ ਭੈਣ ਆਉਂਦਾ ਹੈ, ਉਹਦੀ ਇੱਜ਼ਤ ਕਰੋ, ਕਿਉਂਕਿ ਉਹਨਾਂ ਦੇ ਉੱਥੇ ਗੁਰਦੁਆਰੇ ਹੈਗੇ ਹੈ, ਅ, ਗੁਰੂਆਂ ਦੀ ਧਰਤੀ ਹੈਗੀ ਹੈ। ਔਰ ਸਾਡਾ ਤਾਂ ਅਤਿਥੀ ਸਤਿਕਾਰ ਹੀ ਸਾਰਿਆਂ ਤੋਂ ਵੱਡੀ ਗੱਲ ਹੈ, ਕਿਉਂਕਿ ਉਸ ਦੇਵ ਭੂਮੀ ਦੇ ਵਿੱਚ ਹਰ ਇੱਕ ਵਿਅਕਤੀ ਵਿਅਕਤੀ ਜੋ ਹੈ ਸ- ਅ, ਆਦਰ ਸਤਿਕਾਰ ਕਰਨ ਤੇ ਤਿਆਰ ਰਹਿੰਦਾ ਹੈ। ਅਗਰ ਕਿਸੇ ਤੇ ਕੋਈ ਗਲਤ ਕੋਈ ਗਲਤੀ ਨਾਲ ਕੋਈ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏ।